ਤਾਂ ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਜਿਸ ਖਬਰ ਤੁਹਾਨੂੰ ਜਿਸ ਖਬਰ ਦੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਵੀ ਦੱਸਦੇ ਹਾਂ। ਪਹਿਲਾਂ ਜੁੜ ਜਾਈਏ ਆਪਾਂ। ਤਾਂ ਖਬਰ ਵੱਡੀ ਖਬਰ ਹੈ, ਇਸ ਲਈ ਇਸ ਸਮੇਂ ਲਾਈਵ ਹੋਏ ਹਾਂ। ਔਰ ਦੱਸ ਦਈਏ ਕਿ ਉੱਪਰ ਤੁਸੀਂ ਪੜ੍ਹ ਹੀ ਲਿਆ ਹੋਣਾ ਹੈ, ਜਿਸ ਤਰ੍ਹਾਂ ਦੇ ਨਾਲ ਲਿਖਿਆ ਹੋਇਆ ਹੈ ਕਿ ਐਸਟੀਐਫ ਦੇ ਵੱਲੋਂ JALALABAD ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਔਰ ਇਹ ਵੱਡੀ ਕਾਰਵਾਈ ਕੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਕੀ ਕਾਰਵਾਈ ਕੀਤੀ ਐਸਟੀਐਫ ਨੇ, ਕਿਸ ਸ਼ਖਸ ਨੂੰ ਐਸਟੀਐਫ ਨੇ ਕਾਬੂ ਕੀਤਾ ਹੈ ਔਰ ਕੀ ਕੁਝ ਬਰਾਮਦ ਹੋਇਆ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਜੁੜ ਜਾਈਏ ਆਪਾਂ। ਉਸ ਤੋਂ ਬਾਅਦ ਜਿਹੜਾ ਕਿ ਤੁਹਾਡੇ ਨਾਲ ਗੱਲਬਾਤ ਕਰਾਂਗੇ ਔਰ ਤੁਹਾਨੂੰ ਦੱਸਾਂਗੇ ਕਿ ਅੱਜ ਵੱਡੀ ਕਾਰਵਾਈ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ। ਫਿਰੋਜ਼ਪੁਰ ਰੇਂਜ ਐਸਟੀਐਫ ਦੇ ਵੱਲੋਂ ਇੱਕ ਵੱਡੀ ਕਾਰਵਾਈ JALALABAD ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਤਸਵੀਰਾਂ ਦਿਖਾਉਂਦੇ ਹਾਂ। ਫਿਲਹਾਲ ਇੱਥੇ ਨਾਕਾ ਵੀ ਚੱਲ ਰਿਹਾ ਹੈ, ਤਾਂ ਨਾਕੇ ਦੇ ਉੱਤੇ ਪੁਲਿਸ ਦੇ ਵੱਲੋਂ ਚੈਕਿੰਗ ਵੀ ਕੀਤੀ ਜਾ ਰਹੀ ਹੈ। ਤਾਂ ਇਸ ਦੇ ਨਾਲ ਨਾਲ ਕਾਰਵਾਈ ਕੀ ਕੀਤੀ ਐਸਟੀਐਫ ਨੇ, ਇਸ ਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਤਾਂ ਜਿੱਥੇ ਅਸੀਂ ਹੁਣ ਇਸ ਸਮੇਂ ਜਾ ਰਹੇ ਹਾਂ, ਇੱਥੇ ਕੱਲ੍ਹ ਤੱਕ ਲਾਈਟਾਂ ਜਗਦੀਆਂ ਸੀ, ਤਾਂ ਇੱਕ ਹੋਟਲ ਹੁੰਦਾ ਸੀ, ਜਿੱਥੇ ਹੁਣ ਇਸ ਵੇਲੇ ਸੰਨਾਟਾ ਦਿਖਾਈ ਦੇ ਰਿਹਾ ਹੈ। ਤਾਂ ਇਸੇ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਵੱਡੀ ਖਬਰ ਹੈ, ਜਿੱਥੇ ਐਸਟੀਐਫ ਦੇ ਵੱਲੋਂ, ਫਿਰੋਜ਼ਪੁਰ ਐਸਟੀਐਫ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ। ਤਾਂ ਉਹ ਸ਼ਖਸ ਕੌਣ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਜਗ੍ਹਾ ਤੋਂ। ਔਰ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਜੱਸ ਵਿਲਾ ਦੀਆਂ। ਔਰ ਦੱਸ ਦਈਏ ਕਿ ਫਿਰੋਜ਼ਪੁਰ ਰੇਂਜ ਫਿਰੋਜ਼ਪੁਰ ਰੇਂਜ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਸਪੈਸ਼ਲ ਟਾਸਕ ਫੋਰਸ ਦੀ ਕਾਰਵਾਈ ਹੈ ਔਰ ਐਸਟੀਐਫ ਦੇ ਵੱਲੋਂ ਇਹ ਜੱਸ ਵਿਲਾ ਤੋਂ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਸ਼ਖਸ ਹੈ ਜਿਸ ਦਾ ਨਾਮ ਐਫ ਆਈ ਆਰ ਦੇ ਵਿੱਚ ਦਰਜ ਹੈ ਔਰ ਇਹ ਸ਼ਖਸ ਦਾ ਨਾਮ ਹੈ ਜਸਪ੍ਰੀਤ ਉਰਫ ਪ੍ਰੀਤ। ਜਸਪ੍ਰੀਤ ਉਰਫ ਪ੍ਰੀਤ ਨਾਮ ਦਾ ਇਹ ਸ਼ਖਸ ਹੈ ਜਿਸ ਨੂੰ ਐਸਟੀਐਫ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਆਰੋਪ ਹਨ ਕਿ ਹੋਟਲ ਦੀ ਆੜ ਦੇ ਵਿੱਚ ਹੈਰੋਇਨ ਦਾ ਕੰਮ ਚੱਲ ਰਿਹਾ ਸੀ, ਹੈਰੋਇਨ ਵੇਚੀ ਜਾ ਰਹੀ ਸੀ ਹੋਟਲ ਦੀ ਆੜ ਦੇ ਵਿੱਚ। ਜੋ ਸਾਡੇ ਸੂਤਰ ਨੇ ਜਾਂ ਜੋ ਐਫ ਆਈ ਆਰ the copy, ਇਸ ਦੇ ਮੁਤਾਬਕ ਇਹ ਹੋਟਲ ਜਸਪ੍ਰੀਤ ਸਿੰਘ ਬੱਗੇ ਕੇ ਉਤਾੜ। ਬੱਗੇ ਕੇ ਉਤਾੜ ਦਾ ਰਹਿਣ ਵਾਲਾ ਜਸਪ੍ਰੀਤ ਸਿੰਘ ਹੈ। ਉਸ ਦੇ ਵੱਲੋਂ ਇਸ ਹੋਟਲ ਨੂੰ ਕਿਰਾਏ ਤੇ ਲਿਆ ਹੋਇਆ ਸੀ ਤਕਰੀਬਨ ਇੱਕ ਦੋ ਸਾਲ ਤੋਂ। ਤਾਂ ਇੱਥੇ ਹੋਟਲ ਦੀ ਆੜ ਦੇ ਵਿੱਚ ਜਿਹੜਾ ਕੀ ਹੈ ਹੈਰੋਇਨ ਦਾ, ਜਿਹਨੂੰ ਅਸੀਂ ਚਿੱਟਾ ਵੀ ਕਹਿ ਲੈਂਦੇ ਆ, ਉਸ ਦਾ ਧੰਦਾ ਕੀਤਾ ਜਾ ਰਿਹਾ ਸੀ, ਜਿਸ ਨੂੰ ਐਸਟੀਐਫ ਫਿਰੋਜ਼ਪੁਰ ਦੇ ਵੱਲੋਂ ਕਾਬੂ ਕੀਤਾ ਗਿਆ। ਔਰ ਕਾਬੂ ਕਰਨ ਤੋਂ ਬਾਅਦ ਅ, ਦੱਸ ਦਈਏ ਤੁਹਾਨੂੰ, ਮੁਕੱਦਮਾ ਐਫ ਆਈ ਆਰ ਨੰਬਰ ਚਾਲੀ ਦਰਜ ਕੀਤੀ ਗਈ ਹੈ। ਔਰ ਦੱਸ ਦਈਏ ਕਿ ਜੋ ਸਾਡੀ ਜਾਣਕਾਰੀ ਹੈ, ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇੱਥੇ ਜਸਪ੍ਰੀਤ ਉਰਫ ਪ੍ਰੀਤ ਨਾਮ ਦੇ ਸ਼ਖਸ ਤੋਂ। ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ JALALABAD ਦੇ Muktsar road, Shri Muktsar Sahib road, national highway rail over bridge ਪਾਰ ਕਰਨ ਤੋਂ ਬਾਅਦ ਜੋ ਮੰਨੇਵਾਲਾ ਨੂੰ ਰੋਡ ਮੁੜਦੀ ਆ, ਉੱਥੇ ਇਹ ਹੋਟਲ ਹੈ ਜਿਸ ਨੂੰ ਜਸ ਵਿਲਾ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਜਸ ਵਿਲਾ, ਜਿੱਥੇ ਕਾਰਵਾਈ ਕਰਦੇ ਹੋਏ ਪੁਲਿਸ ਦੇ ਵੱਲੋਂ ਇੱਕ ਜਸਪ੍ਰੀਤ ਸਿੰਘ ਉਰਫ ਪ੍ਰੀਤ ਨਾਮ ਦੇ ਸ਼ਖਸ ਨੂੰ ਹਿਰਾਸਤ ਵਿੱਚ ਲਿਆ ਗਿਆ, ਜਿਸ ਦੇ ਕੋਲੋਂ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ, ਦੱਸਿਆ ਜਾ ਰਿਹਾ ਹੈ ਕਿ ਹੈਰੋਇਨ ਦੋ ਸੌ ਪਚਵੰਜਾ ਗ੍ਰਾਮ ਬਰਾਮਦ ਹੋਈ ਹੈ। ਇਹ ਵੀ ਤੁਹਾਨੂੰ ਦੱਸ ਦਈਏ ਕਿ ਪੁਲਿਸ ਅ, ਦੇ ਦੱਸੇ ਦੇ ਮੁਤਾਬਕ, ਜੋ ਸਾਡੀ ਜਾਣਕਾਰੀ ਹੈ ਕਿ ਹੋਟਲ ਦੀ ਆੜ ਦੇ ਵਿੱਚ ਚਿੱਟੇ ਦਾ, ਹੈਰੋਇਨ ਦਾ ਧੰਦਾ ਕੀਤਾ ਜਾ ਰਿਹਾ ਸੀ। ਸ਼ਹਿਰ ਦੇ ਵਿੱਚ ਕਈ ਅ, ਜਿਹੜੇ ਹੈਗੇ ਆ ਹੋਰ ਇਸ ਕੇਸ ਦੇ ਨਾਲ ਕਈ ਲੋਕ ਹੋਰ ਸਾਹਮਣੇ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਦੇ ਬੈਕਵਰਡ, ਇਸ ਦੇ ਫਾਰਵਰਡ ਲਿੰਕ ਕਿਹਨਾਂ ਦੇ ਨਾਲ ਸੀ, ਟੈਲੀਫੋਨ ਦੇ ਰਾਹੀਂ ਜਾਂ ਉੱਦਾਂ ਕਿਹੜੇ ਲੋਕਾਂ ਦੇ ਨਾਲ ਇਹ ਲਿੰਕ ਦੇ ਵਿੱਚ ਸੀਗਾ, ਇਹ ਵੀ ਜਾਂਚ ਜਿਹੜੀ ਆ ਉਹ ਐਸਟੀਐਫ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਸ਼ਖਸ ਨੂੰ ਇੱਕ ਦਿਨ ਦੇ ਰਿਮਾਂਡ ਤੇ ਐਸਟੀਐਫ ਦੇ ਵੱਲੋਂ ਲਿਆ ਗਿਆ। ਔਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਜਿੱਥੇ ਅ, ਅਮੂਮਨ ਗੱਡੀਆਂ ਖੜੀਆਂ ਹੁੰਦੀਆਂ ਸੀ, ਵੱਡੀਆਂ ਵੱਡੀਆਂ ਇੱਥੇ ਗੱਡੀਆਂ ਦਿਖਾਈ ਦਿੰਦੀਆਂ ਸੀ, ਲਗਜ਼ਰੀ ਗੱਡੀਆਂ ਖੜੀਆਂ ਹੁੰਦੀਆਂ ਸੀ। ਹੁਣ ਇੱਥੇ ਸੰਨਾਟਾ ਹੈ, ਹੋਟਲ ਬੰਦ ਹੈ ਔਰ ਇੱਥੋਂ ਦੇ ਜਿਹੜੇ ਕਰਮਚਾਰੀ ਜਾਂ ਜਿਹੜੇ ਅ, ਇੱਥੇ ਜਿਨ੍ਹਾਂ ਨੇ ਠੇਕੇ ਤੇ ਲਿਆ ਹੋਇਆ ਸੀ, ਉਹ ਇਸ ਟਾਈਮ ਇੱਥੋਂ ਅ, ਜਿਹੜਾ ਹੈਗਾ ਫਰਾਰ ਦੱਸੇ ਜਾ ਰਹੇ ਆ। ਤਾਂ ਪੁਲਿਸ ਦੇ ਵੱਲੋਂ, ਐਸਟੀਐਫ ਦੇ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਔਰ ਸਾਹਮਣੇ ਤਸਵੀਰਾਂ 'ਚ ਦਿਖਾ ਰਹੇ ਆ ਕਿ ਨਾਕਾ ਵੀ ਪੁਲਿਸ ਦੇ ਵੱਲੋਂ ਇਸ ਜਗ੍ਹਾ ਤੇ ਲਗਾ ਦਿੱਤਾ ਗਿਆ। ਤਾਂ ਕਮੈਂਟ ਕਰਕੇ ਦੱਸੋ ਕਿ ਕਿਸ ਤਰ੍ਹਾਂ ਅ, ਲੱਗੀ ਤੁਹਾਨੂੰ ਇਹ ਕਾਰਵਾਈ ਐਸਟੀਐਫ ਦੀ, ਕਮੈਂਟ ਜ਼ਰੂਰ ਕਰੋ। ਐਸਟੀਐਫ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਹੈਰੋਇਨ ਸਮੇਤ ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਸਮੇਤ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਐਫ ਆਈ ਆਰ ਨੰਬਰ ਚਾਲੀ ਐਸਟੀਐਫ ਵਿੰਗ ਅ, ਫਿਰੋਜ਼ਪੁਰ ਅ, ਥਾਣਾ ਦੇ ਵਿਖੇ ਜਿਹੜੀ ਕੀ ਹੈ ਅ, ਦਰਜ ਕੀਤੀ ਗਈ ਹੈ। ਔਰ ਇਹ ਸ਼ਖਸ ਜਿਹੜਾ ਹੈਗਾ ਇਹ ਬੱਗੇ ਕੀ ਉਤਾੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਔਰ ਇਸ ਦਾ ਨਾਮ ਜਸਪ੍ਰੀਤ ਸਿੰਘ ਉਰਫ ਪ੍ਰੀਤ ਫਾਦਰ ਨੇਮ ਜਸਵੰਤ ਸਿੰਘ ਦੱਸਿਆ ਜਾ ਰਿਹਾ, ਬੱਗੇ ਕੀ ਉਤਾੜ ਦਾ ਰਹਿਣ ਵਾਲਾ। ਔਰ ਪੁਲਿਸ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਹੋਟਲ ਦੀ ਆੜ ਦੇ ਵਿੱਚ ਜਿਹੜਾ ਕਿ ਇਸ ਦੇ ਵੱਲੋਂ ਡਰੱਗਸ ਦਾ ਧੰਦਾ ਕੀਤਾ ਜਾ ਰਿਹਾ ਸੀ, ਹੈਰੋਇਨ ਦਾ, ਚਿੱਟੇ ਦਾ ਧੰਦਾ ਕੀਤਾ ਜਾ ਰਿਹਾ ਸੀ, ਜਿਸ ਨੂੰ ਕਿ ਕਾਬੂ ਕਰ ਲਿਆ। ਔਰ ਕਾਬੂ ਕਰਨ ਤੋਂ ਬਾਅਦ ਜੋ ਪੁਲਿਸ ਦੇ ਅਕੋਰਡਿੰਗ ਕਿ ਇੱਕ ਬਲੈਕ ਕਲਰ ਦੇ ਪਲਸਰ ਤੇ ਇਹ ਗ੍ਰਾਹਕ ਦੀ ਉਡੀਕ ਕਰ ਰਿਹਾ ਸੀ, ਜਿਸ ਦੀ ਜਾਣਕਾਰੀ ਮਿਲਣ ਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ ਔਰ ਰੇਡ ਕਰਕੇ ਇਸ ਸ਼ਖਸ ਨੂੰ ਕਾਬੂ ਕੀਤਾ ਗਿਆ, ਤਾਂ ਇਸ ਦੇ ਕੋਲੋਂ ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੋਈ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਉਸ ਜਗ੍ਹਾ ਦੀਆਂ ਦਿਖਾ ਰਹੇ ਹਾਂ ਜਿੱਥੇ ਐਸਟੀਐਫ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਔਰ ਥਾਣਾ ਫਿਰੋਜ਼ਪੁਰ ਸਪੈਸ਼ਲ ਵਿੰਗ ਥਾਣਾ ਵਿਖੇ ਜਿਹੜਾ ਕੀ ਹੈ ਮਾਮਲਾ ਵੀ ਦਰਜ ਕਰ ਲਿੱਤਾ ਗਿਆ। ਤਾਂ ਜਿੱਥੇ ਹੋਟਲ ਚੱਲ ਰਿਹਾ ਸੀ ਤਾਂ ਉੱਥੇ ਦੱਸ ਦਈਏ ਕਿ ਹੋਟਲ ਦੀ ਆੜ ਦੇ ਵਿੱਚ ਜਿਹੜਾ ਉਹ ਧੰਦਾ ਚਲਾਇਆ ਜਾ ਰਿਹਾ ਸੀ ਔਰ ਉਹ ਚਿੱਟੇ ਦਾ, ਹੈਰੋਇਨ ਦਾ, ਡਰੱਗਸ ਦਾ ਧੰਦਾ ਚਲਾਇਆ ਜਾ ਰਿਹਾ ਸੀ, ਜਿਸ ਦੇ ਨਾਲ ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਸਾਡੇ ਨੌਜਵਾਨ ਜਿਹੜੇ ਹੈਗੇ ਆ ਇਸ ਦਲਦਲ ਦੇ ਵਿੱਚ ਫਸ ਕੇ ਚੋਰੀਆਂ ਕਰਦੇ ਆਏ ਦਿਨ ਹੀ ਮਾਮਲੇ ਜਿਹੜੇ ਆ ਉਹ ਸਾਹਮਣੇ ਆਉਂਦੇ ਆ। ਚੋਰੀਆਂ ਕਰਦੇ ਹੋਏ ਕਈ ਨੌਜਵਾਨ ਜਿਹੜੇ ਆ ਕਾਬੂ ਹੁੰਦੇ ਆ। ਜਦ ਉਹਨਾਂ ਤੋਂ ਪੁੱਛਿਆ ਜਾਂਦਾ, ਵਜ੍ਹਾ ਪੁੱਛੀ ਜਾਂਦੀ ਹੈ ਚੋਰੀਆਂ ਦੇ ਪਿੱਛੇ, ਤਾਂ ਸਿੱਧੇ ਤੌਰ ਤੇ ਨੌਜਵਾਨ ਖੁੱਲ੍ਹ ਕੇ ਕੈਮਰੇ ਮੂਹਰੇ ਕਹਿੰਦੇ ਆ ਕਿ ਉਹ ਚਿੱਟੇ ਦੇ, ਹੈਰੋਇਨ ਦੇ ਆਦੀ ਹੋ ਗਏ ਆ, ਤਾਂ ਮਜਬੂਰੀ ਕਾਰਨ ਉਹ ਚੋਰੀਆਂ ਕਰਦੇ ਆ, ਆਪਦੇ ਨਸ਼ੇ ਦੀ ਪੂਰਤੀ ਲਈ ਚੋਰੀਆਂ ਕਰਦੇ ਆ। ਤਾਂ ਇੱਕ ਮਗਰਮੱਛ ਅਸੀਂ ਕਹਾਂਗੇ ਕਿ ਇੱਕ ਵੱਡਾ ਜਿਹੜਾ ਹੈਗਾ ਨੈਕਸਸ ਇਸ ਤੋਂ ਬਾਅਦ ਖੁੱਲਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਪੁਲਿਸ ਦੇ ਵੱਲੋਂ ਸਾਰੇ ਹੀ ਬੈਕਵਰਡ ਅਤੇ ਫਾਰਵਰਡ ਜਿਹੜੇ ਲਿੰਕ ਹੈਗੇ ਆ ਉਹ ਖੰਗਾਲੇ ਜਾ ਰਹੇ ਆ ਇਸ ਸ਼ਖਸ ਦੇ, ਔਰ ਇਸ ਦਾ ਕੰਟੈਕਟ ਕਿਹਦੇ ਨਾਲ ਸੀ, ਕੀ ਇਹ ਹੈਰੋਇਨ ਬਾਰਡਰ ਪਾਰ ਤੋਂ ਪਾਕਿਸਤਾਨ ਤੋਂ ਲੈ ਕੇ ਆਂਦਾ ਸੀ, ਉੱਥੋਂ ਇਸ ਨੂੰ ਸਪਲਾਈ ਮਿਲਦੀ ਸੀ ਜਾਂ ਫਿਰ ਕਿਧਰੋਂ ਹੋਰ ਲੈ ਕੇ ਆਉਂਦਾ ਸੀ, ਔਰ ਅੱਗੇ ਜਿਹੜਾ ਹੈਗਾ ਉਹ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ, ਸ਼ਹਿਰ ਦੇ ਵਿੱਚ ਹੋਰ ਕਿਹੜੀ ਥਾਂ ਤੇ ਹੈਰੋਇਨ ਸਪਲਾਈ ਹੁੰਦੀ ਸੀ ਔਰ ਪਿੰਡਾਂ ਦੇ ਵਿੱਚ ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਤੇ ਇਸ ਸ਼ਖਸ ਦੇ ਵੱਲੋਂ ਹੈਰੋਇਨ ਦੀ ਸਪਲਾਈ ਕੀਤੀ ਜਾਂਦੀ ਸੀ। ਇਹ ਸਾਰੇ ਜਿਹੜੇ ਲਿੰਕ ਹੈਗੇ ਆ ਇਹ ਪੁਲਿਸ ਦੇ ਵੱਲੋਂ ਖੰਗਾਲੇ ਜਾ ਰਹੇ ਆ। ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ, ਜਲਾਲਾਬਾਦ ਦੇ ਵਿੱਚ ਇੱਕ ਸ਼ਖਸ ਨੂੰ ਐਸਟੀਐਫ ਫਿਰੋਜ਼ਪੁਰ ਦੇ ਵੱਲੋਂ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ। ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ Jalalabad Shri Muktsar Sahib national highway number ਸੱਤ ਸੌ ਚੁਰੰਜਾ ਤੇ ਜਦੋਂ ਮੰਨੇਵਾਲਾ ਰੋਡ ਤੇ ਜੱਸ ਵਿਲਾ ਦੀਆਂ, ਜੱਸ ਵਿਲਾ ਦੱਸਿਆ ਜਾ ਰਿਹਾ ਕਿ ਇੱਥੇ ਹੋਟਲ ਦੇ ਨਾਮ ਤੇ ਜਿਹੜਾ ਕੀ ਹੈ ਚਿੱਟੇ ਦਾ ਧੰਦਾ ਕੀਤਾ ਜਾ ਰਿਹਾ ਸੀ, ਹੈਰੋਇਨ ਦਾ ਧੰਦਾ ਕੀਤਾ ਜਾ ਰਿਹਾ ਸੀ। ਤਾਂ ਫਿਲਹਾਲ ਇੱਥੇ ਇਸ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਔਰ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਇੱਥੋਂ ਦੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ, ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਸ਼ਖਸ ਦੇ ਵੱਲੋਂ ਜਲਾਲਾਬਾਦ ਦੇ ਵਿੱਚ ਹੈਰੋਇਨ ਦਾ ਧੰਦਾ ਕੀਤਾ ਜਾ ਰਿਹਾ ਸੀ ਹੋਟਲ ਦੀ ਆੜ ਦੇ ਵਿੱਚ ਔਰ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ। ਕਮੈਂਟ ਕਰੋ ਬਿਲਕੁਲ, ਪੁਲਿਸ ਦੀ ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਉਂਕਿ ਪਾਈਆ ਤੋਂ ਵੱਧ, ਯਾਨੀ ਕਿ ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਅ, ਬਰਾਮਦ ਹੋਈ ਹੈ। ਕਮੈਂਟ ਜ਼ਰੂਰ ਕਰੋ ਤੁਸੀਂ ਇਸ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ, ਕਿਉਂਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਇਹ ਗੱਲ ਦੇਖਣ ਨੂੰ ਮਿਲਦੀ ਹੈ ਕਿ ਚਿੱਟੇ ਵਾਲੇ ਨਹੀਂ ਫੜੇ ਜਾਂਦੇ, ਤਾਂ ਉਹ ਕਾਰਵਾਈ ਜਿਹੜੀ ਆ ਉਹ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਚਿੱਟੇ ਵਾਲੇ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ ਆ, ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ ਔਰ ਉਸ ਦੇ ਖਿਲਾਫ ਮੁਕੱਦਮਾ ਨੰਬਰ ਚਾਲੀ ਦਰਜ ਵੀ ਕਰ ਦਿੱਤਾ ਗਿਆ। ਇਹ ਸ਼ਖਸ ਦਾ ਨਾਮ ਦੱਸਿਆ ਜਾ ਰਿਹਾ ਹੈ ਜਸਪ੍ਰੀਤ ਉਰਫ ਪ੍ਰੀਤ, ਜੋ ਕਿ ਇੱਥੇ ਹੋਟਲ ਦੀ ਆੜ ਦੇ ਵਿੱਚ ਹੈਰੋਇਨ ਦਾ ਕੰਮ ਕਰਦਾ ਸੀ, ਹੈਰੋਇਨ ਦਾ ਧੰਦਾ ਕਰਦਾ ਸੀ। ਪੁਲਿਸ ਦਾ ਦਾਅਵਾ ਹੈਗਾ ਔਰ ਪੁਲਿਸ ਦੇ ਵੱਲੋਂ ਇਸ ਸ਼ਖਸ ਦੇ ਖਿਲਾਫ ਐਫ ਆਈ ਆਰ ਜਿਹੜੀ ਹੈਗੀ ਆ ਉਹ ਲਾਂਚ ਕਰ ਦਿੱਤੀ ਗਈ ਹੈ। ਤਸਵੀਰਾਂ ਤੁਹਾਨੂੰ ਜਸ ਵਿਲਾ ਦੀਆਂ ਇਸ ਸਮੇਂ ਵਿਖਾ ਰਹੇ ਹਾਂ। ਉਸ ਦੇ ਬਾਹਰ ਮੇਨ ਹਾਈਵੇ ਤੇ ਅਸੀਂ ਇਸ ਟਾਈਮ ਮੌਜੂਦ ਹੈਗੇ ਆ, ਜਿੱਥੋਂ ਦੀਆਂ ਇਹ ਤਸਵੀਰਾਂ ਹੈਗੀਆਂ। ਤਾਂ ਪੁਲਿਸ ਦੇ ਵੱਲੋਂ, ਐਸਟੀਐਫ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਸਮੇਤ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ, ਜੋ ਕਿ ਅ, ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ, ਹੋਰਨਾਂ ਥਾਵਾਂ ਤੇ ਵੀ ਇਹ ਸ਼ੱਕ ਹੈ ਪੁਲਿਸ ਨੂੰ ਕਿ ਇਸ ਦੇ ਵੱਲੋਂ ਹੈਰੋਇਨ ਸਪਲਾਈ ਕੀਤੀ ਜਾਂਦੀ ਸੀ ਔਰ ਲੈ ਕੇ ਕਿੱਥੋਂ ਆਉਂਦਾ ਸੀ, ਯਾਨੀ ਫਾਰਵਰਡ ਅਤੇ ਬੈਕਵਰਡ ਲਿੰਕ ਜਿਹੜੇ ਹੈਗੇ ਆ ਉਹ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਮੁਕੱਦਮਾ ਨੰਬਰ ਚਾਲੀ ਐਨਡੀਪੀਐਸ ਐਕਟ ਦੇ ਤਹਿਤ ਪੁਲਿਸ ਦੇ ਵੱਲੋਂ ਦਰਜ ਕਰ ਲਿੱਤਾ ਗਿਆ ਹੈ। ਫਿਰੋਜ਼ਪੁਰ ਐਸਟੀਐਫ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਔਰ ਇਸ ਸ਼ਖਸ ਨੂੰ ਰਿਮਾਂਡ ਤੇ ਅ, ਲੈ ਲਿੱਤਾ ਗਿਆ ਔਰ ਰਿਮਾਂਡ ਦੇ ਦੌਰਾਨ ਕਈ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਹ ਸ਼ਖਸ ਕਿੱਥੋਂ ਲੈ ਕੇ ਆਉਂਦਾ ਸੀ ਹੈਰੋਇਨ ਔਰ ਕਿੱਥੇ ਅ, ਜਿਹੜਾ ਹੈਗਾ ਇਹ ਅੱਗੇ ਡਿਲੀਵਰ ਕਰਦਾ ਸੀ, ਕੌਣ-ਕੌਣ ਲੋਕ ਇਸ ਦੇ ਸੰਪਰਕ ਦੇ ਵਿੱਚ ਹੈਗੇ ਸੀ, ਉਹ ਵੀ ਸਾਰੇ ਅ, ਪੁਲਿਸ ਦੇ ਰਡਾਰ ਤੇ ਨੇ। ਪੁਲਿਸ ਇਸ ਦੀ ਜਾਂਚ ਕਰ ਰਹੀ ਹੈ ਕਿ ਲਿੰਕ ਜਿਹੜੇ ਹੈਗੇ ਆ ਇਸ ਸ਼ਖਸ ਦੇ ਕਿਸ ਦੇ ਨਾਲ ਸੀਗੇ ਔਰ ਕਿਹੜੇ ਲੋਕ ਜਿਹੜੇ ਇਸ ਦੇ ਨਾਲ ਟੱਚ ਦੇ ਵਿੱਚ ਸੀਗੇ। ਦੱਸ ਦਈਏ ਕਿ ਅਕਸਰ ਹੀ ਜਦ ਇਸ ਜਗ੍ਹਾ ਤੋਂ ਗੁਜ਼ਰਦੇ ਸੀ ਤਾਂ ਇੱਥੇ ਲਗਜ਼ਰੀ ਗੱਡੀਆਂ ਜਿਹੜੀਆਂ ਆਮ ਤੌਰ ਤੇ ਅ, ਦਿਖਾਈ ਦਿੰਦੀਆਂ ਸੀ। ਆਮ ਤੌਰ ਤੇ ਕਈ ਲਗਜ਼ਰੀ ਗੱਡੀਆਂ ਇੱਥੇ ਖੜੀਆਂ ਹੁੰਦੀਆਂ ਸੀ ਔਰ ਅ, ਜਿਹੜਾ ਹੈਗਾ ਇਹ ਅ, ਜਗ੍ਹਾ ਇੱਕ ਸੈਪਰੇਟ ਟਾਈਪ ਜਗ੍ਹਾ ਹੈਗੀ ਸੀ ਔਰ ਇੱਥੇ ਜਿਹੜਾ ਕੀ ਹੈ ਅੰਦਰ ਧੰਦਾ ਚੱਲ ਰਿਹਾ ਸੀ, ਅੰਦਰ ਜਿਹੜਾ ਹੈਗਾ ਉਹ ਚਿੱਟੇ ਦਾ, ਹੈਰੋਇਨ ਦਾ ਵਪਾਰ ਚੱਲ ਰਿਹਾ ਸੀ, ਜਿਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਤਾਂ ਕਮੈਂਟ ਜ਼ਰੂਰ ਕਰੋ ਤੁਹਾਨੂੰ ਇਹ ਪੁਲਿਸ ਦੀ ਕਾਰਵਾਈ ਕੀਤੀ ਹੋਈ ਜਿਹੜੀ ਇਹ ਕਿੱਦਾਂ ਦੀ ਲੱਗੀ, ਪੁਲਿਸ ਦੀ ਕਾਰਵਾਈ ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਅਕਸਰ ਹੀ ਤਸਵੀਰਾਂ ਅ, ਜਿਹੜੀਆਂ ਅਸੀਂ ਤੁਹਾਨੂੰ ਦਿਖਾਉਂਦੇ ਆ ਉਹ ਅ, ਜਿਹੜੀ ਕੀ ਹੈ ਅ, ਸ਼ਰਾਬ ਦੇ ਨਾਲ ਜੁੜੀਆਂ ਹੁੰਦੀਆਂ ਜਾਂ ਫਿਰ ਹੋਰ ਡਰੱਗਸ ਦੇ ਨਾਲ ਜੁੜੀਆਂ ਹੁੰਦੀਆਂ ਜਾਂ ਚੋਰੀ ਦੇ ਮਾਮਲੇ ਹੁੰਦੇ ਆ, ਲੇਕਿਨ ਹੈਰੋਇਨ ਦਾ ਮਾਮਲਾ ਜਿਹੜਾ ਹੈ ਕਾਫੀ ਦੇਰ ਬਾਅਦ JALALABAD ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਲੋਕਲ ਸ਼ਖਸ ਤੋਂ ਅ, ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਹੈ। ਤਾਂ ਇਸ ਦੇ ਉੱਤੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰੋ। ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਜਿਹੜੇ ਕਮੈਂਟ ਹੈਗੇ ਆ ਉਹ ਵੀ ਪੜ੍ਹਦੇ ਆ। ਤਾਂ ਇਹ ਕਾਰਵਾਈ ਜਿਹੜੀ ਹੈਗੀ ਹੈ ਤੁਹਾਨੂੰ ਕਿੱਦਾਂ ਲੱਗੀ, ਇਸ ਦੇ ਉੱਤੇ ਜਵਾਬ ਅ, ਜਿਹੜਾ ਹੈਗਾ ਉਹ ਜ਼ਰੂਰ ਦਿਓ। ਤੁਸੀਂ ਆਪਣੇ ਕਮੈਂਟ, ਆਪਣੀ ਰਾਏ ਜਿਹੜੀ ਹੈ ਉਹ ਜ਼ਰੂਰ ਰੱਖੋ, ਕਿਸ ਤਰ੍ਹਾਂ ਲੱਗੀ ਹੈ ਤੁਹਾਨੂੰ ਕਾਰਵਾਈ ਪੁਲਿਸ ਦੀ। ਤਾਂ ਬਿਲਕੁਲ ਇੱਥੇ ਇੱਥੇ ਚਿੱਟੇ ਵਾਲੇ ਬਹੁਤ ਆਉਂਦੇ। ਬਿਲਕੁਲ ਬਾਈ ਜੀ, ਬਿਲਕੁਲ ਜੀ, ਬਿਲਕੁਲ। ਲਾਈਟਾਂ ਪੈਣ ਕਰਕੇ ਫਿਲਹਾਲ ਜਿਹੜਾ ਹੈਗਾ ਉਹ ਇੱਕ ਟਾਈਮ ਲੱਗੇਗਾ ਥੋੜਾ ਜਿਹਾ ਨਜ਼ਰ ਨੂੰ ਸੈੱਟ ਹੋਣ ਤੇ, ਤਾਂ ਕੋਸ਼ਿਸ਼ ਮੈਂ ਕਰ ਰਿਹਾ ਤੁਹਾਡੇ ਕਮੈਂਟ ਪੜਨ ਦੇ। ਹਾਂ, ਤਾਂ ਬਿਲਕੁਲ ਬਿਲਕੁਲ ਜੀ, ਇਹ ਇੱਥੇ ਕਾਰਵਾਈ ਹੈ। ਇਸ ਸ਼ਖਸ ਨੂੰ ਹਿਰਾਸਤ ਦੇ ਵਿੱਚ ਪੁਲਿਸ ਦੇ ਵੱਲੋਂ ਲੈ ਲਿੱਤਾ ਗਿਆ ਔਰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਅੱਗੇ ਦੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ। ਫਿਲਹਾਲ ਇਹ ਸ਼ਖਸ ਰਿਮਾਂਡ ਤੇ ਦੱਸਿਆ ਜਾ ਰਿਹਾ ਹੈ ਔਰ ਕਾਫੀ ਸਮੇਂ ਤੋਂ ਜਿਹੜਾ ਕੀ ਹੈ ਪੁਲਿਸ ਨੂੰ ਇਸ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਔਰ ਕਾਰਵਾਈ ਜਿਹੜੀ ਹੈਗੀ ਆ ਉਹ ਹੁਣ ਜਾ ਕੇ ਕੀਤੀ ਗਈ ਹੈ। ਤਾਂ ਇਹ ਪੁਲਿਸ ਦੀ ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕੀ ਕਹਿਣਾ ਚਾਹੋਗੇ ਪੁਲਿਸ ਦੀ ਇਸ ਕਾਰਵਾਈ ਤੇ? ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਹੈਰੋਇਨ ਸਮੇਤ ਇੱਕ ਸ਼ਖਸ ਨੂੰ ਕਾਬੂ ਕਰ ਮਾਮਲਾ ਜਿਹੜਾ ਹੈਗਾ ਦਰਜ ਕੀਤਾ ਗਿਆ। ਔਰ ਦੱਸ ਦਈਏ ਕਿ ਜਸ ਵਿਲਾ ਨਾਮ ਦਾ ਇੱਕ ਇਹ ਹੋਟਲ ਹੈ ਜਿੱਥੇ ਇਹ ਕਾਰਵਾਈ ਕੀਤੀ ਗਈ ਹੈ। ਐਫ ਆਈ ਆਰ ਦੇ ਵਿੱਚ ਪੁਲਿਸ ਦੇ ਵੱਲੋਂ ਬਕਾਇਦਾ ਤੌਰ ਤੇ ਇਸ ਦਾ ਜ਼ਿਕਰ ਕੀਤਾ ਗਿਆ ਕਿ ਹੋਟਲ ਦੀ ਆੜ ਦੇ ਵਿੱਚ ਜਿਹੜਾ ਕਿ ਇੱਥੇ ਇਹ ਧੰਦਾ ਜਿਹੜਾ ਹੈਗਾ ਉਹ ਚੱਲ ਰਿਹਾ ਸੀ ਔਰ ਇਹ ਵੀ ਜ਼ਿਕਰ ਕੀਤਾ ਗਿਆ ਪੁਲਿਸ ਦੇ ਵੱਲੋਂ ਕਿ ਇਹ ਸ਼ਖਸ ਜਿਹੜਾ ਹੈਗਾ ਉਹ ਲਗਾਤਾਰ ਜਿਹੜਾ ਇਹ ਕਾਰਵਾਈਆਂ ਇਹੋ ਜਿਹੀਆਂ ਕਰ ਰਿਹਾ ਸੀ ਔਰ ਚਿੱਟਾ ਜਿਹੜਾ ਹੈਗਾ ਉਹ ਵੇਚ ਰਿਹਾ ਸੀਗਾ, ਜਿਹੜਾ ਕਿ ਅਸੀਂ ਜਿਸ ਨੂੰ ਹੈਰੋਇਨ ਜਾਂ ਚਿੱਟਾ ਵੀ ਕਹਿ ਲੈਂਦੇ ਹਾਂ, ਉਹ ਵੇਚਿਆ ਜਾ ਰਿਹਾ ਸੀ, ਤਾਂ ਉਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਹੈਗੀਆਂ ਇਸ ਟਾਈਮ ਦੀਆਂ ਅਸੀਂ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਤੋਂ। ਕਿਹੜੀ ਜਗ੍ਹਾ ਹੈ ਜਲਾਲਾਬਾਦ ਵਿੱਚ? ਬਿਲਕੁਲ ਭਾਜੀ, ਜਲਾਲਾਬਾਦ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਆ ਕਿ ਜਸ ਵਿਲਾ ਹੈਗੀ ਹੈ। ਇਹ ਸਾਹਮਣੇ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ, ਇਹ ਜਸ ਵਿਲਾ ਇਸ ਨੂੰ ਦੱਸਿਆ ਜਾਂਦਾ ਹੈ, ਜਸ ਵਿਲਾ ਹੈ। ਭਾਜੀ ਜਸ ਵਿਲਾ ਨਹੀਂ, ਨਾਮ ਸਹੀ ਪੜੋ ਭਾਜੀ। ਇਹੀ ਜਿਹੜਾ ਹੈਗਾ ਦੱਸਿਆ ਗਿਆ, ਇਹਦੇ ਵਿੱਚ ਵੀ ਨਾਮ ਜਿਹੜਾ ਇਸੇ ਤਰ੍ਹਾਂ ਦਾ ਹੀ ਹੈ ਕੁਛ। ਡ੍ਰੀਮ ਵਿਲਾ ਪੈਲਸ ਕੋਲ ਹੈ। ਹਾਂਜੀ ਹਾਂਜੀ, ਡ੍ਰੀਮ ਵਿਲਾ ਪੈਲਸ ਦੇ ਕੋਲ ਹੈ। ਤੁਹਾਨੂੰ ਜਗ੍ਹਾ ਜਿਹੜੀ ਹੈ ਦਿਖਾ ਦਿੰਨੇ ਆ। ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਦੇ ਨਾਲ ਇੱਕ ਸ਼ਖਸ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਔਰ ਐਫ ਆਈ ਆਰ ਦਰਜ ਕੀਤੀ ਗਈ ਹੈ। ਔਰ ਦੱਸ ਦਈਏ ਕਿ ਐਫ ਆਈ ਆਰ ਜਿਹੜੀ ਹੈਗੀ ਹੈ ਉਹ ਐਸ ਟੀ ਐਫ ਦੇ ਵੱਲੋਂ ਕੀਤੀ ਗਈ ਹੈ। ਸਪੈਸ਼ਲ ਟਾਸਕ ਫੋਰਸ ਫਿਰੋਜ਼ਪੁਰ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤਾਂ ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਕਮੈਂਟ ਜਿਹੜੇ ਆ ਉਹ ਪੜਨ ਦੀ। ਤਾਂ ਪੁਲਿਸ ਦੇ ਵੱਲੋਂ ਇਹ ਜੋ ਕਾਰਵਾਈ ਕੀਤੀ ਗਈ ਹੈ ਇਸ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਮੈਂਟ ਜ਼ਰੂਰ ਕਰਨਾ। ਫਿਲਹਾਲ ਨਾਲੇ ਦੇ ਉੱਪਰ ਨਹੀਂ ਜੀ, ਨਾਲੇ ਦੇ ਉੱਪਰ ਨਹੀਂ ਬਈ, ਇਹ ਨਹਿਰ ਹੈ, ਨਹਿਰ ਦੇ ਉੱਪਰ ਸੀਗਾ।
ਬੰਨੇ ਵਾਲਾ ਨਹੀਂ, ਮੰਨੇ ਵਾਲਿਆਂ ਨੂੰ ਜਿਹੜੀ ਨਹਿਰ ਜਾਂਦੀ ਹੈ ਬਾਈ, ਉਸ ਦੇ ਉੱਪਰ ਹੈ। ਔਰ ਇਹ ਲੰਬੇ ਸਮੇਂ ਤੋਂ ਦੱਸ ਰਹੇ ਹੈ ਕਿ ਇੱਥੇ ਧੰਦਾ ਕੀਤਾ ਜਾ ਰਿਹਾ ਸੀ, ਜਿਸ ਨੂੰ ਅ, ਪੁਲਿਸ ਦੇ ਵੱਲੋਂ ਹੁਣ ਇਸ ਦਾ ਪਰਦਾ ਜਿਹੜਾ ਹੈਗਾ ਉਹ ਫਾਸ਼ ਕੀਤਾ ਗਿਆ ਔਰ ਕਾਰਵਾਈ ਕਰਦੇ ਹੋਏ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਲਿੱਤਾ ਗਿਆ। ਤਾਂ ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਅ, ਦਿਖਾ ਰਹੇ ਹਾਂ। ਇੱਕ ਬਾਈ ਕਹਿ ਰਿਹਾ ਸੀ ਨਾਮ ਕੁਝ ਹੋਰ ਹੈ। ਬਾਈ, ਨਾਮ ਇਹਦਾ ਕੀ, ਨਾਮ ਕੀ ਹੈ, ਅਸਲ ਨਾਮ ਕੀ ਹੈ ਇਹਦਾ? ਜੱਸ ਵਿਲਾ ਕਰਕੇ ਹੀ ਜਾਣਦੇ ਆ ਜ਼ਿਆਦਾਤਰ, ਮਸ਼ਹੂਰ ਤਾਂ ਜੱਸ ਵਿਲਾ ਦੇ ਨਾਮ ਤੇ ਹੀ ਹੈ। ਆ ਸਾਡੀ ਨੌਲੇਜ ਤਾਂ ਜੱਸ ਵਿਲਾ ਹੀ ਹੈ, ਪਤਾ ਨਹੀਂ ਹੁਣ ਜੇ ਕੋਈ ਹੋਰ ਵੀ ਨਾਮ ਹੋਵੇ ਤਾਂ। ਅ, ਨਾਮ ਦੱਸੋ ਮੁੰਡੇ ਦਾ ਜੋ ਨਸ਼ਾ ਵੇਚਦਾ ਸੀ। ਬਾਈ ਜੀ, ਜੋ ਐਫ ਆਈ ਆਰ ਦਰਜ ਕੀਤੀ ਹੈ ਪੁਲਿਸ ਦੇ ਮੁਤਾਬਕ ਜਸਪ੍ਰੀਤ, ਪ੍ਰੀਤ ਪ੍ਰੀਤ ਅ, ਨਾਮ ਹੈ, ਜਸਪ੍ਰੀਤ ਉਰਫ ਪ੍ਰੀਤ ਅ, ਨਾਮ ਜਿਹੜਾ ਹੈਗਾ ਉਹ ਦੱਸਿਆ ਜਾ ਰਿਹਾ, ਬੱਗੇ ਕੇ ਉਤਾੜ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਹਾਂ, ਬਾਈ ਜੀ ਲਿਖ ਰਿਹਾ ਲਵਲੀ ਡੀ ਕੇ, ਹਾਂਜੀ ਜੱਸ ਵਿਲਾ ਹੀ ਹੈ। ਹਾਂਜੀ ਬਾਈ ਜੀ, ਇਹੀ ਅ, ਵਿਲਾ ਹੈ, ਇਹ ਨਹੀਂ ਪਤਾ ਹੁਣ ਅ, ਜੋ ਅਸੀਂ ਅੱਜ ਤੱਕ ਸੁਣਦੇ ਆਏ ਹਾਂ ਇਹ ਜੱਸ ਵਿਲਾ ਹੀ ਸੀਗੀ, ਪਰ ਹੁਣ ਜਿਹੜੀ ਹੈ ਕਾਰਵਾਈ ਹੋ ਗਈ ਹੈ। ਤਾਂ ਦੱਸ ਦਈਏ ਕਿ ਇੱਕ ਸ਼ਖਸ ਨੂੰ ਕਾਬੂ ਕੀਤਾ ਗਿਆ ਹੈ ਔਰ ਪੁਲਿਸ ਦੇ ਵੱਲੋਂ ਹੁਣ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ ਉਹ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇੱਥੇ ਹੋਟਲ ਦੀ ਆੜ ਦੇ ਵਿੱਚ ਕਿੰਨੀ ਦੇਰ ਤੋਂ ਇਹ ਕੰਮ ਚੱਲ ਰਿਹਾ ਸੀ, ਹੋਟਲ ਦੀ ਆੜ ਦੇ ਵਿੱਚ ਕਿੰਨੀ ਦੇਰ ਤੋਂ ਡਰੱਗਸ ਜਿਹੜੀ ਹੈ ਉਹ ਅ, ਵੇਚੀ ਜਾ ਰਹੀ ਸੀ, ਨੌਜਵਾਨਾਂ ਨੂੰ ਡਰੱਗਸ ਜਿਹੜੀ ਹੈ ਉਹ ਦਿੱਤੀ ਜਾ ਰਹੀ ਸੀ। ਤਾਂ ਇਸ ਦੇ ਉੱਤੇ ਜਿਹੜੀ ਹੈ ਪੁਲਿਸ ਨੇ ਕਾਰਵਾਈ ਕੀਤੀ ਹੈ। ਪੁਲਿਸ ਦੀ ਕਾਰਵਾਈ ਤੁਹਾਨੂੰ ਕਿੱਦਾਂ ਲੱਗੀ, ਕਿਸ ਤਰ੍ਹਾਂ ਨਾਲ ਦੇਖਦੇ ਹੋ, ਜਰੂਰ ਕਮੈਂਟ ਕਰੋ। ਅ, ਸੰਨੀ ਕਪੂਰ ਜੀ ਲਿਖ ਰਹੇ Jalalabad, thank you sir. Jagroop Singh ji, Jalalabad ਚਿੱਟਾ ਵੇਚਦੇ ਜੋ ਕਾਰ ਵਾਲੇ ਨਹੀਂ ਹੁੰਦੀ। ਹਾਂ ਹੂੰ ਬਿਲਕੁਲ, ਛੋਟੀਆਂ ਕਾਰਵਾਈਆਂ ਜਿਹੜੀਆਂ ਉਹ ਅਕਸਰ ਹੀ ਅ, ਦੇਖਣ ਨੂੰ ਮਿਲਦੀਆਂ ਔਰ ਲੇਕਿਨ ਇਹ ਵੱਡੀ ਕਾਰਵਾਈ ਹੈ, ਇਸ ਲਈ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ। ਐਸਟੀਐਫ ਫਿਰੋਜ਼ਪੁਰ ਦੇ ਵੱਲੋਂ ਜਿਹੜਾ ਹੈਗਾ ਇਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਅ, ਕਾਰਵਾਈ ਠੋਕ ਕੇ ਹੋਣੀ ਚਾਹੀਦੀ ਹੈ। ਬਿਲਕੁਲ ਜੀ, ਇਹੋ ਜਿਹੇ ਜਿਹੜੇ ਚਿੱਟੇ ਦੇ ਵਪਾਰੀ ਆ ਜਾਂ ਜਿਹੜੇ ਹੈਰੋਇਨ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਨੂੰ ਗਰਕ ਕਰ ਰਹੇ ਆ, ਸਾਡੀ ਜਿਹੜੀ ਨੌਜਵਾਨ ਪੀੜ੍ਹੀ ਗਰਕ ਹੁੰਦੀ ਜਾ ਰਹੀ ਹੈ ਲਗਾਤਾਰ, ਔਰ ਉਸ ਤੇ ਉੱਤੇ ਜੇਕਰ ਪੁਲਿਸ ਐਸਟੀਐਫ ਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਹ ਵਾਕਿਆ ਹੀ ਸ਼ਲਾਘਾਯੋਗ ਕਾਰਵਾਈ ਹੈ, ਕਿਉਂਕਿ ਅਕਸਰ ਹੀ ਅ, ਜਿਹੜਾ ਹੈਗਾ ਉਹ ਦੇਖਣ ਨੂੰ ਮਿਲਦਾ ਕਿ ਛੋਟੇ-ਮੋਟੇ ਜਿਹੜੇ ਹੈਗੇ ਆ ਉਹ ਅ, ਤਸਕਰ ਅ, ਜਿਹੜੇ ਆ ਕਾਬੂ ਕੀਤੇ ਜਾਂਦੇ ਆ ਪੰਜ ਗ੍ਰਾਮ ਜਾਂ ਦਸ ਗ੍ਰਾਮ ਵਾਲੇ, ਔਰ ਐਡੀ ਵੱਡੀ ਕਾਰਵਾਈ ਜਿਹੜੀ ਹੈ ਉਹ ਕਾਫੀ ਸਮੇਂ ਬਾਅਦ ਦੇਖਣ ਨੂੰ ਮਿਲੀ ਹੈ, ਔਰ ਉਹ ਵੀ ਜਲਾਲਾਬਾਦ ਲੋਕਲ ਦੇ ਵਿੱਚ। ਹੋਟਲ ਵੀ ਸੀਲ ਕਰਿਓ। ਬਾਈ ਜੀ, ਇਹ ਪੁਲਿਸ ਦੀ ਕਾਰਵਾਈ ਹੈ, ਪੁਲਿਸ ਅ, ਦੇ ਵੱਲੋਂ ਇਹ ਕਾਰਵਾਈ ਨੂੰ ਅਮਲ 'ਚ ਲਿਆਇਆ ਜਾਣਾ ਹੈ। ਪਤਾ ਨਹੀਂ ਹੁਣ ਕੀ ਅੱਗੇ ਦੀ ਕਾਰਵਾਈ ਹੋਏਗੀ, ਲੇਕਿਨ ਹਾਂ ਇਹ ਦੱਸ ਦਈਏ ਕਿ ਐਫ ਆਈ ਆਰ ਨੰਬਰ ਚਾਲੀ ਐਸ ਟੀ ਐਫ ਫਿਰੋਜ਼ਪੁਰ ਦੇ ਵੱਲੋਂ ਜਿਹੜੀ ਕੀ ਹੈ ਦਰਜ ਕੀਤੀ ਗਈ ਹੈ ਔਰ ਇੱਕ ਸ਼ਖਸ ਨੂੰ ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਹੈਰੋਇਨ ਬਰਾਮਦ ਹੋਈ ਹੈ। ਵਿਕਰਮਜੀਤ ਸਿੰਘ, ਇਹ ਤਾਂ ਦੂਸਰਾ ਕੰਮ ਵੀ ਬੰਦ ਕਰੋ ਜਲਾਲਾਬਾਦ ਚ। ਬਾਈ ਜੀ, ਹੋਰ ਕ- ਬੜੇ ਕੰਮ ਚੱਲੀ ਜਾਂਦੇ ਆ, ਕਿਹੜਾ ਕੰਮ ਕਹਿੰਦੇ ਹੋ ਤੁਸੀਂ? ਕੁਝ ਨਹੀਂ ਹੋਣਾ। ਚਲੋ, ਕਾਰਵਾਈ ਹੋ ਗਈ ਹੈ, ਫਿਲਹਾਲ ਬੰਦਾ ਜਿਹੜਾ ਹੈਗਾ ਹਾਂ, ਰੋਜ਼ ਇੱਥੇ ਪੁਲਿਸ ਨਾਕਾ ਲਾਉਂਦੀ ਹੈ। ਬਿਲਕੁਲ ਜੀ, ਨਾਕਾ ਰੋਜ਼ ਲੱਗਦਾ ਹੈ, ਲੇਕਿਨ ਕਾਰਵਾਈ ਜਿਹੜੀ ਆ ਉਹ ਹੁਣ ਵੇਖਣ ਨੂੰ ਮਿਲੀ ਹੈ। ਇਸ ਲਈ ਅਸੀਂ ਤੁਹਾਡੇ ਨਾਲ ਇਹ ਤੁਹਾਡੇ ਕੋਲੋਂ ਕਮੈਂਟ ਕਿਉਂ ਪੁੱਛੇ ਹੈ? ਇਸੇ ਕਰਕੇ ਪੁੱਛਿਆ ਕਿ ਰਾਏ ਦਿਓ ਤੁਸੀਂ ਆਪਣੀ ਕਿ ਕਿਸ ਤਰ੍ਹਾਂ ਨਾਲ ਦੇਖਦੇ ਹੋ ਪੁਲਿਸ ਦੀ ਇਸ ਕਾਰਵਾਈ ਨੂੰ। ਪੁਲਿਸ ਦੇ ਵੱਲੋਂ ਇਹ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ ਔਰ ਅ, ਦੋ ਸੌ ਪਚਵੰਜਾ ਗ੍ਰਾਮ ਹੈਰੋਇਨ ਦੇ ਨਾਲ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਅ, ਅ, ਬਾਜਵਾ ਜੀ ਪੁੱਛ ਰਹੇ ਆ ਇਸ ਟਾਈਮ ਕਿੱਥੇ ਹੋ? ਬਾਈ, ਜਿੱਥੇ ਲਾਈਵ ਹੁੰਦਾ ਉੱਥੇ ਹੀ ਆ, ਲਾਈਵ ਦੇ ਵਿੱਚ ਹੀ ਆ। ਤਾਂ ਕਾਰਵਾਈ ਜਿਹੜੀ ਹੈ ਉਹ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਇੱਕ ਸ਼ਖਸ ਨੂੰ ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਨੂੰ ਕਾਬੂ ਕਰਨ ਤੋਂ ਬਾਅਦ ਫਿਰੋਜ਼ਪੁਰ ਐਸਟੀਐਫ ਦੇ ਵੱਲੋਂ ਆਪਣੇ ਨਾਲ ਲਿਜਾਇਆ ਗਿਆ ਔਰ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿੱਤਾ ਗਿਆ। ਔਰ ਦੱਸ ਦਈਏ ਕਿ ਮੁਕੱਦਮਾ ਨੰਬਰ ਚਾਲੀ ਐਸਟੀਐਫ ਫਿਰੋਜ਼ਪੁਰ ਦੇ ਵੱਲੋਂ ਦਰਜ ਕੀਤਾ ਗਿਆ ਔਰ ਰਿਮਾਂਡ ਤੇ ਲੈ ਲਿੱਤਾ ਗਿਆ। ਰਿਮਾਂਡ ਤੋਂ ਬਾਅਦ ਕਈ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਜਤਾਈ ਜਾ ਰਹੀ ਹੈ। ਬਾਈ ਜੀ, ਕਿੰਨਾ ਟਾਈਮ ਟਾਈਮ ਬਾਈ ਜੀ ਹੁਣ ਅ, ਇਸ ਕਾਰਵਾਈ ਦਾ ਪੁੱਛ ਰਹੇ ਹੋ? ਇਹ ਕਾਰਵਾਈ ਬਾਈ ਜੀ ਅੱਜ ਐਫ ਆਈ ਆਰ ਜਿਹੜੀ ਆ ਉਹ ਸਾਹਮਣੇ ਆਈ ਹੈ। ਇਸ ਬੰਦੇ ਦਾ ਰਿਮਾਂਡ ਜਿਹੜਾ ਹੈਗਾ ਉਹ ਲਿਆ ਗਿਆ, ਕਾਬੂ ਇਹਨੂੰ ਕੀਤਾ ਪੁਲਿਸ ਦੇ ਵੱਲੋਂ ਔਰ ਬਹੁਤ ਅ, ਜਿਹੜਾ ਕੀ ਹੈ ਸ਼ਲਾਘਾਯੋਗ ਕਦਮ ਹੈ ਮੈਂ ਤਾਂ ਕਹਾਂਗਾ ਪੁਲਿਸ ਦਾ। ਜੇ ਪੁਲਿਸ ਨੇ ਕਿਸੇ ਚਿੱਟੇ ਵਾਲੇ ਨੂੰ ਹੱਥ ਪਾਇਆ, ਉਸ ਨੂੰ ਕਾਬੂ ਕੀਤਾ, ਉਸ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਡੱਕਿਆ, ਤਾਂ ਬਹੁਤ ਵਧੀਆ ਕਾਰਵਾਈ ਹੈ ਪੁਲਿਸ ਦੀ ਇਹ। ਤਾਂ ਇਸੇ ਲਈ ਤੁਹਾਨੂੰ ਪੁੱਛ ਰਿਹਾ ਸੀ ਕਿ ਤੁਸੀਂ ਵੀ ਦੱਸੋ, ਆਪਣੀ ਰਾਏ ਦਿਓ ਕਿ ਤੁਹਾਨੂੰ ਇਹ ਕਾਰਵਾਈ ਕਿੱਦਾਂ ਦੀ ਲੱਗੀ ਹੈ। ਫਿਲਹਾਲ ਦੱਸ ਦਈਏ ਕਿ ਇੱਕ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹੂੰ ਬਈ ਅਹ, ਕਹਿੰਦੇ ਪਹਿਲਾਂ ਵੱਡੇ ਵੱਡੇ ਮਗਰਮੱਛ ਫੜੋ। ਬਈ ਇਹ ਵੀ ਛੋਟਾ ਨਹੀਂ, ਢਾਈ ਸੌ ਗ੍ਰਾਮ ਕਿੰਨੇ ਦਾ ਹੋ ਗਿਆ?
ਦੋ ਪਚਵੰਜਾ ਗ੍ਰਾਮ।
ਦੋ ਸੌ ਪਚਵੰਜਾ ਗ੍ਰਾਮ ਕਿੰਨੇ ਦਾ ਹੋ ਗਿਆ? ਲੱਖਾਂ 'ਚ ਹੋ ਗਿਆ। ਇਹ ਵੀ ਕੋਈ ਛੋਟੀ ਕਾਰਵਾਈ ਨਹੀਂ, ਬਹੁਤ ਹੈ ਇਹ ਇਹ ਵੀ ਬਹੁਤ ਹੁੰਦਾ ਬਾਈ ਜੀ, ਛੋਟੀ ਕਾਰਵਾਈ ਨਹੀਂ ਇਹ, ਇਸ ਨੂੰ ਛੋਟੀ ਕਾਰਵਾਈ ਨਾ ਸਮਝੋ। ਇੱਕ ਬੰਦੇ ਤੋਂ ਪਕੜਿਆ ਗਿਆ ਔਰ ਉਹ ਵੀ ਲੋਕਲ, ਤਾਂ ਇਹ ਵੱਡੀ ਕਾਰਵਾਈ ਹੈ। ਫਿਲਹਾਲ ਇਸ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਤਾਈਂ ਲਿਆਉਂਦੇ ਰਹਾਂਗੇ, ਜੁੜੇ ਰਹੋ ਅ, ਸਾਡੇ ਨਾਲ। ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਪਾਂ ਤੁਹਾਡੇ ਤੋਂ ਹੋਰ ਕੁਝ ਨਹੀਂ ਮੰਗਦੇ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਕਿਉਂਕਿ ਜੇਕਰ ਤੁਸੀਂ ਸ਼ੇਅਰ ਕਰਦੇ ਆ ਇਹਦੇ ਨਾਲ ਸਾਡਾ ਹੌਸਲਾ ਵੱਧਦਾ ਔਰ ਅਸੀਂ ਇਹੋ ਜਿਹੀਆਂ ਖਬਰਾਂ ਅੱਗੇ ਤੋਂ ਤੁਹਾਨੂੰ ਵਿਖਾਉਣ ਦੇ ਲਈ ਅ, ਸਾਨੂੰ ਜਿਹੜੀ ਹੈਗੀ ਪ੍ਰੇਰਣਾ ਮਿਲਦੀ ਹੈ, ਹੌਸਲਾ ਬਣਦਾ ਸਾਡਾ ਕਿ ਅ, ਸਾਨੂੰ ਜਿਹੜਾ ਹੈਗਾ ਅ, ਉਹ ਅ, ਤੁਸੀਂ ਪਿਆਰ ਕਰਦੇ ਹੋ, ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤਾਂ ਸ਼ੇਅਰ ਬਾਈ ਬਣੇ ਯਾਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇੱਕ ਸ਼ੇਅਰ ਦੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਸਾਡਾ ਜਿਹੜਾ ਹੈਗਾ ਉਸ ਦੇ ਨਾਲ ਫਾਇਦਾ ਹੋ ਜਾਂਦਾ। ਤੁਹਾਡੇ ਤਾਈਂ ਇਸੇ ਤਰ੍ਹਾਂ ਹੀ ਜਾਣਕਾਰੀਆਂ ਜਿਹੜੀਆਂ ਉਹ ਲੈ ਕੇ ਆਂਦੇ ਰਹੇ ਹਾਂ ਔਰ ਆਂਦੇ ਰਵਾਂਗੇ। ਤੁਹਾਡਾ ਪਿਆਰ ਇਦਾਂ ਹੀ ਮਿਲਦਾ ਰਿਹਾ ਤਾਂ ਜ਼ਰੂਰ ਤੁਹਾਡੇ ਨਾਲ ਅੱਗੇ ਵੀ ਜਾਣਕਾਰੀਆਂ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕਰਾਂਗੇ। ਫਿਲਹਾਲ ਪੁਲਿਸ ਦੀ ਵੱਲੋਂ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਔਰ ਐਫ ਆਈ ਆਰ ਲਾਂਚ ਕਰ ਦਿੱਤੀ ਗਈ ਹੈ। ਦੋ ਸੌ ਪਚਵੰਜਾ ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਬਰਾਮਦ ਕੀਤੀ ਗਈ ਹੈ ਔਰ ਜਲਾਲਾਬਾਦ ਦਾ ਹੀ ਇੱਕ ਸ਼ਖਸ ਕਾਬੂ ਕੀਤਾ ਗਿਆ। ਪੁਲਿਸ ਦਾ ਦਾਅਵਾ ਹੈ ਕਿ ਹੋਟਲ ਦੀ ਆੜ ਦੇ ਵਿੱਚ ਜਿਹੜਾ ਕੀ ਹੈ ਇਸ ਦੇ ਵੱਲੋਂ ਇਹ ਧੰਦਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਸੀ।